ਔਰੰਗਜ਼ੇਬ, ਤੈਨੂੰ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ ਸੀ। ਤੂੰ ਮੈਨੂੰ ਖਬਰ ਨਹੀਂ ਕੀਤੀ ਤੇ ਉਹਨਾਂ ਚਾਲੀਆਂ ਭੁੱਖਿਆਂ ਤੇ ਤੂੰ ਦਸ ਲੱਖ ਚਾੜਤਾ ਈ, ਉਹ ਜਿਨ੍ਹਾਂ ਦੇ ਪੇਟ 'ਚ ਰੋਟੀ ਨਹੀਂ, ਬੰਦੂਕਾਂ 'ਚ ਬਰੂਦ ਨਹੀਂ, ਪੈਰਾਂ 'ਚ ਜੋੜਾ ਨਹੀਂ, ਤੇ ਤੂੰ ਮੈਨੂੰ ਖਬਰ ਵੀ ਨਹੀਂ ਕੀਤੀ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਇੱਕ ਪਾਸੇ ਦਸ ਲੱਖ ਤੇ ਇੱਕ ਪਾਸੇ ਚਾਲੀ। ਮੇਰੇ ਖਿਆਲ ਸਾਡੇ ਵਿੱਚੋਂ ਦਸ ਲੱਖ ਬੰਦਾ ਇਹਨਾਂ ਅੱਖਾਂ ਦੇ ਨਾਲ ਇਕੱਠਾ ਖਲੋਤਾ ਨਹੀਂ ਕਿਸੇ ਨੇ ਵੇਖਿਆ ਹੋਣਾ। ਅੰਮ੍ਰਿਤਸਰ ਸ਼ਤਾਬਦੀ ਤੇ ਦੁਨੀਆ ਭਰ ਦੀ ਸਿੱਖੀ ਇਕੱਠੀ ਹੋਈ, ਪਰ ਗਿਣਤੀ ਸਾਢੇ ਚਾਰ ਲੱਖ ਤੋਂ ਵੱਧ ਨਹੀਂ ਸਕੀ। ਸਤਿਗੁਰ ਪਾਤਸ਼ਾਹ ਮਹਾਰਾਜ, ਇਧਰ ਵਜੀਦ ਖਾਨ ਨੇ ਆਖਿਆ, ਮੁਗਲਿਆ ਸਰਕਾਰ ਨੇ ਹੁਕਮ ਕੀਤਾ ਵੀ ਜੇ ਕੋਈ ਸਿੱਖ ਗੁਰੂ ਨੂੰ ਛੱਡ ਕੇ ਜਾਣਾ ਚਾਹਵੇ ਤੇ ਉਹਨੂੰ ਸਰਕਾਰ ਕੁਝ ਨਹੀਂ ਕਹੇਗੀ, ਮੂੰਹ ਮੰਗੇ ਸਗੋਂ ਇਨਾਮ ਦੇਗੀ। ਪਰ ਇੱਕ ਵੀ ਸਿੱਖ ਚਮਕੌਰ ਦੀ ਗੜੀ ਚੋਂ ਗੁਰੂ ਮਹਾਰਾਜ ਨੂੰ ਛੱਡ ਕੇ ਨਹੀਂ ਗਿਆ।
ਵਾਹਿਗੁਰੂ।
ਮੁਗਲਿਆ ਸਰਕਾਰ ਨੇ ਹੁਕਮ ਕੀਤਾ ਆਪਣੇ ਜਰਨੈਲਾਂ ਨੂੰ, ਚਾਰ ਚੁਫੇਰਿਓਂ ਕਿਲੇ ਨੂੰ ਘੇਰਾ ਪਾ ਲਓ, ਪੌੜੀਆਂ ਲਾ ਕੇ ਸਿੱਖਾਂ ਨੂੰ ਹੱਥੋਂ ਹੱਥੀ ਫੜ ਲਓ ਤੇ ਗੁਰੂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਜਾਣਾ ਔਰੰਗਜ਼ੇਬ ਦੇ ਕੋਲ।
ਹਾਂ।
ਸਿੱਖਾਂ ਨੇ ਆਖਿਆ, ਮਹਾਰਾਜ ਹੁਣ ਕੀ ਕੀਤਾ ਜਾਵੇ, ਇਹ ਤੇ ਪੌੜੀਆਂ ਲਾ ਕੇ ਚੜ੍ਹਨ ਨੂੰ ਤਿਆਰ ਹੋ ਗਏ ਆ।
ਵਾਹਿਗੁਰੂ।
ਮਹਾਰਾਜ ਕਹਿਣ ਲੱਗੇ, ਦੋ ਸਿੱਖ ਗੇਟ ਦੇ ਅਗਾੜੀ ਜਾ ਕੇ ਪਹਿਰਾ ਦਿਓ, ਪੰਜ ਸਿੰਘ ਚਾਰ ਚੁਫੇਰਿਓਂ ਫਿਰ ਕੇ ਵੇਖੋ ਵੀ ਦੁਸ਼ਮਣ ਕਿੱਧਰੋਂ ਹਮਲਾਵਰ ਹੁੰਦਾ,
ਹਾਂ। ਹਾਂ।
ਬਾਕੀ ਸਿੰਘ ਸਾਰੇ ਬੁਰਜਾਂ 'ਚ ਵੀਰ ਆਸਣ ਲਾ ਕੇ ਬਹਿ ਜਾਓ।
ਹਾਂ।
ਵੀਰ ਆਸਣ, ਇੱਕ ਗੋਡਾ ਮੂਧਾ ਤੇ ਇੱਕ ਸਿੱਧਾ, ਤੀਰਾਂ ਦੇ ਕੋਲ ਢੇਰ ਲਾ ਲਓ, ਪਹਿਲਾ ਵਾਰ ਕਿਸੇ ਦਾ ਕਰਨਾ ਨਹੀਂ। ਜਿਹੜਾ ਮਾਂ ਦਾ ਪੁੱਤ ਬਨੇਰੇ ਵੱਲ ਨੂੰ ਚੜ੍ਹੇ ਨਾ, ਫਿਰ ਉਹਦਾ ਆਧਾਰ ਨਹੀਂ ਰੱਖਣਾ।
ਵਾਹ ਵਾਹ।
ਇੱਧਰ ਬੜਿਆ ਹੰਕਾਰਿਆ ਜਰਨੈਲ ਨਾਹਰ ਖਾਨ, ਲਾ ਕੇ ਕਿਲੇ ਨੂੰ ਪੌੜੀ, ਕਿਲੇ ਦੀ ਕੰਧ ਨੂੰ ਪੌੜੀ ਲਾ ਕੇ ਤੇ ਉੱਤੇ ਚੜ੍ਹਨ ਲੱਗਾ।
ਹਾਂ।
ਚੁਦੀਦਨ ਕੇ ਨਾਹਰ ਬਿਆਮਨ ਬਿਯੰਗ, ਚੁਸ਼ੀਦਨ ਜਗੇ ਤੀਰ ਤਨ ਬੇਦਰੰਗ।
ਆਹਾ।
ਜਦੋਂ ਤਾਂ ਚੜ੍ਹਨ ਲੱਗਾ ਨਾ ਕਲਗੀਆਂ ਵਾਲੇ ਪਾਤਸ਼ਾਹ, ਲਾ ਇਲਾਹਾ ਮੁਹੰਮਦ ਰਸੂਲ ਅੱਲਾ ਕਰਦਾ, ਜਦੋਂ ਪੌੜੀ ਦੇ ਡੰਡੇ ਨੂੰ ਹੱਥ ਪਾਇਆ ਤਾਂ ਚੜ੍ਹਿਆ ਕਲਗੀਧਰ ਪਾਤਸ਼ਾਹ ਮਹਾਰਾਜ ਨੇ। ਜਦੋਂ ਨਾਹਰ ਖਾਨ ਨੂੰ ਵੇਖਿਆ, ਕਿਹਾ, ਓ ਨਾਹਰ ਖਾਨ, ਸ਼ੇਰ ਦੇ ਭੁਰਨੇ 'ਚ ਤੇ ਸੱਪ ਦੀ ਖੁੱਡ ਜਰਾ ਸੋਚ ਕੇ ਹੱਥ ਪਾਈਦਾ।
ਹਾਂ। ਵਾਹ ਵਾਹ।
ਜਦੋਂ ਥੋੜਾ ਜਿਹਾ ਤਾਂਹ ਚੜ੍ਹਿਆ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਭੱਫੇ ਵਿੱਚੋਂ ਸਵਰਨਮੁਖੀ ਤੇ ਤੀਰ ਕੱਢਿਆ, ਜਿਸ ਤਰ੍ਹਾਂ ਸਰ ਕਰਦਾ ਨਾਰ ਖਾਂ ਦੀ ਛਾਤੀ ਵੱਲ ਨੂੰ ਛੱਡਿਆ, ਉਲਟਾ ਕੇ ਪੌੜੀ ਤੋਂ ਥੱਲੇ ਸੁੱਟ ਦਿੱਤਾ।
ਹਾਂ ਹਾਂ।
ਦੂਜਾ ਗਣੀ ਖਾਂ ਦੀ ਗਿੱਚੀ ਛੱਡਿਆ, ਉਹਨੂੰ ਵੀ ਸਦਾ ਦੀ ਨੀਂਦ ਸਵਾਤਾ। ਫੇਰ ਕੋਈ ਪੌੜੀ ਵੱਲੇ ਵਧੇ ਨਾ, ਸਾਰੇ ਜਰਨੈਲ ਪਿਛਾਂਹ ਨੂੰ ਜਾਣ, ਸਿਪਾਹੀਆਂ ਨੂੰ ਅੱਗੇ ਕਰਨ।
ਹਾਂ।
ਇੱਕ ਬੜਾ ਹੋਰ ਹੰਕਾਰਿਆ ਜਰਨੈਲ ਖਵਾਜਾ ਮਰਦੂਦ ਅਲੀ। ਵਜੀਦ ਖਾਨ ਨੇ ਆਖਿਆ, ਓਏ ਖਵਾਜਾ ਸਾਹਿਬ, ਇਹ ਬਹਾਦਰੀ ਦੀਆਂ ਗੱਪਾਂ ਜਨਾਨੀਆਂ ਕੋ ਬਹਿ ਕੇ ਮਾਰਨੀਆਂ ਜਾਣਦੇ ਜੇ, ਹੁਣ ਗਾਂਹ ਨਹੀਂ ਹੁੰਦਾ। ਉਸ ਖਵਾਜੇ ਨੇ ਆਖਿਆ, ਖਾਨ ਸਾਹਿਬ, ਗੁਰੂ ਗੋਬਿੰਦ ਸਿੰਘ ਨੂੰ ਫੜ ਲੈਣਾ ਨਾ ਤੇ ਤੁਹਾਡੇ ਵੱਸ ਦੀ ਗੱਲ ਆ, ਨਾ ਮੇਰੇ ਵੱਸ ਦੀ ਗੱਲ ਆ।
ਹਾਂ ਹਾਂ।
ਜੇ ਮੈਂ ਤੁਹਾਨੂੰ ਤੁਰਿਆ ਫਿਰਦਾ ਚੰਗਾ ਨਹੀਂ ਲੱਗਦਾ ਤੇ ਮੈਂ ਵੀ ਪੌੜੀ ਚੜ੍ਹ ਜਾਨਾ। ਉਹਨੇ ਆਖਿਆ, ਫਿਰ ਹੋਗਾ ਵੇਲਾ ਕੀ ਵੇਨਾ।
ਵਾਹਿਗੁਰੂ।
ਇਹ ਡਰਦਾ ਡਰਦਾ ਪੌੜੀ ਚੜ੍ਹਿਆ। ਡਰੇਗਾ ਅਗਰੋ ਰੂਏ ਦੀਦ ਮੈਂ ਬਯਕ ਤੀਰ ਲਾਚਾਰ ਬਖਸ਼ੀਦ ਮੈਂ।
ਬਖਸ਼ੀਦ ਮੇ।
ਜਦੋਂ ਥੋੜਾ ਜਿਹਾ ਤਾਂਹ ਚੜ੍ਹਿਆ ਨਾ, ਕਲਗੀਆਂ ਵਾਲੇ ਪਾਤਸ਼ਾਹ ਬੁਰਜ ਵਿੱਚ ਬੈਠੇ ਵੇਖੇ ਨਾ, ਆਂਹਦੇ ਮਹਾਰਾਜ ਨੂੰ ਵੇਖ ਕੇ ਇਸ ਤਰ੍ਹਾਂ ਛਹਿ ਗਿਆ ਉਹ ਜਿਸ ਤਰ੍ਹਾਂ ਕਬੂਤਰ ਬਾਜ ਨੂੰ ਵੇਖ ਕੇ ਛਹਿ ਜਾਂਦਾ।
ਹਾਂ ਹਾਂ।
ਦੂਜੇ ਤੇ ਤੀਰ ਖਾ ਕੇ ਡਿੱਗੇ ਸੀ ਨਾ, ਇਹ ਬਿਨਾਂ ਤੀਰ ਤੋਂ ਹੀ ਡਿੱਗ ਪਿਆ।
ਵਾਹਿਗੁਰੂ।
ਡਰੇਗਾ ਮਹਾਰਾਜ ਦਸਮ ਪਾਤਸ਼ਾਹ ਆਪਣੀ ਬਾਣੀ bachittar natak ਚ ਲਿਖਦੇ ਆ, ਡਰੇਗਾ ਰੂਏ ਦੀਦ ਮੈਂ ਬਯਕ ਤੀਰ ਲਾਚਾਰ ਬਖਸ਼ੀਦ ਮੈਂ।
ਹਾਂ ਹਾਂ।
ਉਹ ਵਜੀਦ ਖਾਨ, ਜੇ ਤੇਰਾ ਜਰਨੈਲ ਥੋੜਾ ਜਿਹਾ ਪੌੜੀ ਇਹ ਵੀ ਚੜ੍ਹ ਜਾਂਦਾ ਨਾ, ਤੇ ਇੱਕ ਤੀਰ ਮੈਂ ਇਹਨੂੰ ਵੀ ਬਖਸ਼ ਦੇਣਾ ਸੀ।
ਹਾਂ ਹਾਂ। ਸੱਚ ਹੈ।
ਮਹਾਰਾਜ ਤੀਰਾਂ ਦੀ ਵੀ ਬਖਸ਼ਿਸ਼ ਹੀ ਕਰਿਆ ਕਰਦੇ ਸੀ।
ਵਾਹ ਵਾਹ।
ਔਰ ਮਹਾਰਾਜ ਦਾ ਚੱਲਿਆ ਤੀਰ ਕਦੀ ਵੀ ਖਾਲੀ ਨਹੀਂ ਸੀ ਜਾਂਦਾ। ਦਾਤ ਤੇ ਦੁਸ਼ਮਣ ਨੂੰ ਮਾਰ ਜਾਂਦਾ ਸੀ ਜਾਂ ਫੱਟੜ ਕਰ ਜਾਂਦਾ ਸੀ। ਤੇ ਹਰ ਤੀਰ ਦੀ ਮੁਖੀ ਦੇ ਘੰਡੀ ਦੇ ਨਾਲ, ਕਿਉਂਕਿ ਨੋਕ ਦੇ ਨਾਲ ਨਹੀਂ, ਘੰਡੀ ਦੇ ਨਾਲ ਸੋਨਾ ਕੱਚੀ ਧਾਤ ਹੁੰਦਾ, ਹਰ ਤੀਰ ਦੀ ਘੰਡੀ ਦੇ ਨਾਲ ਸਵਾ ਤੋਲਾ ਸੋਨਾ ਲੱਗਾ ਹੁੰਦਾ ਸੀ। ਮਹਾਰਾਜ ਦੀ ਸੋਚ ਇੰਨੀ ਉੱਚੀ ਸੀ ਕਿ ਜੇ ਸਾਡੇ ਤੀਰ ਨਾਲ ਕੋਈ ਮਰ ਜੇ, ਉਹਦੇ ਕਫਨ ਦਾ ਇੰਤਜ਼ਾਮ ਕੀਤਾ ਜਾਵੇ, ਤੇ ਜੇ ਕੋਈ ਫੱਟੜ ਹੋ ਜਾਏ, ਉਹਦੀ ਮਲਮ ਪੱਟੀ ਦਾ ਇੰਤਜ਼ਾਮ ਕੀਤਾ ਜਾਵੇ। ਮਹਾਰਾਜ ਕਿੰਨੀ ਸੋਚ ਉੱਚੀ ਦੇ ਮਾਲਕ ਸਨ। ਅੱਜ ਵੀ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਦੋ ਤੀਰ ਆ ਸ੍ਰੀ ਅਕਾਲ ਤਖਤ ਸਾਹਿਬ, ਤੁਸੀਂ ਸੋਧਰਤ ਤੋਂ ਬਾਅਦ ਉਹਨਾਂ ਤੀਰਾਂ ਦੇ ਦਰਸ਼ਨ ਕਰ ਸਕਦੇ ਜੀ, ਉਹਨਾਂ ਨੂੰ ਸੋਨਾ ਚੜ੍ਹਿਆ ਹੋਇਆ। ਤੋ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜਦੋਂ ਇਹ ਦੁਸ਼ਮਣ ਦੀ ਚਾਲ ਫੇਲ ਹੋ ਗਈ ਨਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਇਹਨਾਂ ਅਗਲੀ ਸਕੀਮ ਘੜੀ ਕਿ ਸਾਰੇ ਜਰਨੈਲ ਇਕੱਠੇ ਹੋ, ਤੋਪਾਂ ਦਾ ਮੂੰਹ ਕਿਲ੍ਹੇ ਵੱਲ ਨੂੰ ਕਰ ਦਿਓ, ਦਰਵਾਜ਼ਾ ਤੋਪਾਂ ਦੇ ਨਾਲ ਤੋੜ ਕੇ ਤੇ ਸਾਰਾ ਲੋਹ ਲਸ਼ਕਰ ਅੰਦਰ ਵੜ ਜਾਓ। ਜਦੋਂ ਇਹ ਸਕੀਮ ਸਾਹਮਣੇ ਆਈ ਤੇ ਭਾਈ ਹਿੰਮਤ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਭ ਪਿਆਰਾ, ਇਹ ਕਿੰਨੀ ਮੁਤਬਰਕ ਧਰਤੀ ਹੈ। ਮਹਾਰਾਜ ਨੇ ਪੰਜ ਪਿਆਰੇ ਸਾਜੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ।
ਹਾਂ
ਤਿੰਨ ਪਿਆਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ।
ਵਾਹਿਗੁਰੂ।
ਜਦੋਂ ਦੁਸ਼ਮਣ ਅੰਦਰ ਆਉਣ ਦੀ ਸੋਚਣ ਲੱਗਾ, ਭਾਈ ਹਿੰਮਤ ਸਿੰਘ ਨੇ ਆਖਿਆ, ਮਹਾਰਾਜ ਹੁਣ ਤੇ ਦੁਸ਼ਮਣ ਅੰਦਰ ਆਉਣ ਦੀ ਠਾਣ ਰਿਹਾ, ਆਗਿਆ ਦਿਓ ਦੁਸ਼ਮਣ ਦੇ ਨਾਲ ਬਾਹਰ ਜਾ ਕੇ ਲੋਹਾ ਲਿਆ ਜਾਵੇ।
ਹਾਂ ਹਾਂ
ਭਾਈ ਹਿੰਮਤ ਸਿੰਘ ਜੀ ਅੱਠਾਂ ਸਿੰਘਾਂ ਦਾ ਜਥਾ ਲੈ ਕੇ ਗਿਆ। ਆਂਦੇ ਇੰਨਾ ਲੜਿਆ, ਹਜ਼ਾਰਾਂ ਮੁਸਲਮਾਨਾਂ ਦੀ ਤਬਾਹੀ ਕਰਕੇ ਇਹ ਸਾਰਾ ਜਥਾ ਸ਼ਹਾਦਤ ਦੇ ਜਾਮ ਪੀ ਗਿਆ।
ਹਾਂ
ਜਥੇ ਜਾਂਦੇ ਗਏ, ਸ਼ਹੀਦ ਹੁੰਦੇ ਗਏ। ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਜੇਠਾ ਪੁੱਤ ਬਾਬਾ ਅਜੀਤ ਸਿੰਘ,
ਵਾਹਿਗੁਰੂ।
ਜਿਹਦੀ ਤਕਰੀਬਨ ਅਠਾਰਾਂ ਕੁ ਵਰ੍ਹੇ ਦੀ ਉਮਰ ਸੀ, ਅਜੇ ਥੋੜੀ ਥੋੜੀ ਦਾੜ੍ਹੀ ਮੂੰਹ ਤੇ ਉਤਰ ਰਹੀ ਸੀ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦਾ ਪੁੱਤਰ ਕਲਗੀਆਂ ਵਾਲੇ ਸਾਹਮਣੇ ਆ ਕੇ ਖਲੋ ਗਿਆ, ਮਹਾਰਾਜ ਇਸ ਜੰਗ ਨੂੰ ਜਾਣ ਦੀ ਮੈਨੂੰ ਆਗਿਆ ਦਿਓ। ਮਹਾਰਾਜ ਕਹਿਣ ਲੱਗੇ, ਉਹ ਪੁੱਤਰ ਅਜੀਤ ਸਿੰਘਾ, ਜੇ ਤੈਨੂੰ ਮੈਂ ਆਵਾਜ਼ ਮਾਰ ਕੇ ਬੁਲਾਉਂਦਾ ਦੁਨੀਆ ਦੇ ਇਹਦੇ ਅਰਥ ਹੋਰ ਕੱਢਣੇ ਸੀ। ਉਹ ਤੂੰ ਆਪਣੇ ਆਪ ਨੂੰ ਪੇਸ਼ ਕੀਤਾ ਹੀ, ਜਦੋਂ ਕਿਤੇ ਭੀੜ ਵਿੱਚ ਪੰਥ ਨੂੰ ਲੋੜ ਪੈਗੀ ਤੇਰੇ ਵਰਗੇ ਯੋਧੇ ਆਪਣੇ ਆਪ ਛਾਲਾਂ ਮਾਰ ਕੇ ਅੱਗੇ ਆਇਆ ਕਰਨਗੇ।
ਹਾਂ ਹਾਂ
ਮਹਾਰਾਜ ਜੀ ਦਾ ਜੇਠਾ ਪੁੱਤਰ, ਉਹ ਗੁਰੂ ਕੇ ਸਿੱਖੋ, ਕਿਸੇ ਦਾ ਜਵਾਨ ਪੁੱਤ ਹੋਏ ਨਾ ਤੇ ਉਹਦੇ ਮਨ ਦੇ ਵਲਵਲੇ ਹੁੰਦੇ ਆ ਵੀ ਮੇਰਾ ਪੁੱਤ ਜਵਾਨ ਹੋ ਗਿਆ, ਮੈਂ ਇਹਦੀ ਕਦੋਂ ਮੰਗਣੀ ਕਰਾਂ, ਕਦੋਂ ਮੈਂ ਇਹਦਾ ਵਿਆਹ ਕਰਾਂ, ਇਹ ਮੇਰਾ ਪੁੱਤਰ ਜਵਾਨ ਹੋ ਗਿਆ ਹੈ, ਇਹ ਬੋਹੜ ਦਾ ਬੂਟਾ ਮੈਂ ਇਹਦੀ ਛਾਵੇਂ ਬਹੂੰਗਾ, ਮੇਰਾ ਬੁਢੇਪਾ ਇਹਦੇ ਆਸਰੇ ਸੁਖਾਲਾ ਬਤੀਤ ਹੋ ਜਾਏਗਾ।
ਹਾਂ
ਪਰ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪੁੱਤਰ ਨੂੰ ਜੰਗ ਨੂੰ ਤੋਰਨ ਲੱਗੇ ਆ।
ਹਾਂ ਹਾਂ
ਕਲਗੀਆਂ ਵਾਲੇ ਦਾ ਪੁੱਤਰ ਫਤਿਹ ਬੁਲਾ ਕੇ ਕਹਿੰਦਾ, ਹੱਥ ਬੰਨ ਹੱਥ ਹੱਥ ਬੰਨ ਕਹਿੰਦਾ, ਸਤਿਗੁਰੂ ਮੈਂ ਫਤਿਹ ਬੁਲਾਵਾਂ, ਮੈਨੂੰ ਆਗਿਆ ਦਿਓ ਸਤਿਗੁਰੂ ਮੈਂ ਜੰਗ ਨੂੰ ਜਾਵਾਂ। ਉਹ ਜੋ ਉੱਠੀਆਂ ਆਣ ਹਜ਼ੂਰ ਤੇ ਮੈਂ ਭੰਨਾ ਬਾਹਾਂ, ਉਹ ਮੈਂ ਧਨਖੋਂ ਛੱਡਾਂ ਅਗਨ ਬਾਣ, ਅੱਗ ਝੱਲੀ ਲਾਵਾਂ, ਮੈਂ ਉਜਲਾ ਕਰਨਾ ਜੱਗ ਵਿੱਚ ਦਾਤੇ ਦਾ ਨਾਵਾਂ।
ਮੈਂ ਪੰਨਾ ਅੱਗ ਮੈਂ ਉਜਲਾ। ਹਾਂ ਹਾਂ
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਪੁੱਤਰ ਨੂੰ ਇਸ ਤਰ੍ਹਾਂ ਸਜਾਇਆ, ਜਿਗਾ ਕਲਗੀ ਲਾਈ ਆ, ਸੁੰਦਰ ਗਾਤਰੇ ਤਲਵਾਰ ਦਿੱਤੀ ਆ, ਦਗ ਦਗ ਕਰਦਾ ਚਿਹਰਾ,
ਹਾਂ ਹਾਂ ਹਾਂ
ਬਾਬਾ ਅਜੀਤ ਸਿੰਘ ਜਦੋਂ ਦਰਵਾਜ਼ੇ ਤੇ ਆਇਆ ਨਾ, ਤੇ ਹੰਝੂ ਭਰੀਆਂ ਅੱਖਾਂ ਭਾਈ ਦਇਆ ਸਿੰਘ ਦੀਆਂ ਸਤਿਗੁਰ ਨੇ ਤੱਕੀਆਂ ਤੇ ਹੰਝੂ ਪੂੰਝ ਕੇ ਕਹਿਣ ਲੱਗੇ, ਦਇਆ ਸਿੰਘਾ, ਕਈ ਵਾਰਾਂ ਬੰਦੇ ਦਾ ਗਲ ਭਾਰ ਆਉਂਦਾ ਤੇ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਉਹ ਕਰ ਨਹੀਂ ਸਕਦਾ। ਆਂਦਾ, ਮਹਾਰਾਜ, ਆਪਣੇ ਪੁੱਤਰ ਨੂੰ ਜੰਗ ਨੂੰ ਤੋਰ ਰਹੇ ਜੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ, ਅੱਜ ਤੇ ਮੈਂ ਪਹਿਲੀ ਕਿਸ਼ਤ ਤਾਰਨ ਲੱਗਾ। ਤੁਸੀਂ ਮੈਨੂੰ ਕੇਸਗੜ੍ਹ ਦੇ ਮੈਦਾਨ ਵਿੱਚ ਆਖਿਆ ਸੀ ਵੀ ਅਸੀਂ ਅੰਮ੍ਰਿਤ ਬਦਲੇ ਸੀਸ ਦਿੱਤੇ ਆ, ਦੱਸੋ ਗੁਰੂ ਕੀ ਦੇਗਾ? ਤੇ ਮੈਂ ਤੁਹਾਡੇ ਨਾਲ ਪ੍ਰਣ ਕੀਤਾ ਸੀ ਵੀ ਮੈਂ ਲੋੜ ਆਉਣ ਤੇ ਸਾਰਾ ਪਰਿਵਾਰ ਨਿਛਾਵਰ ਕਰ ਦੂੰਗਾ। ਉਹ ਦਇਆ ਸਿੰਘਾ, ਅਜੇ ਤੇ ਪਹਿਲੀ ਕਿਸ਼ਤ ਤੇ ਤੇਰੀਆਂ ਅੱਖਾਂ 'ਚ ਹੰਝੂ। ਬਾਬਾ ਅਜੀਤ ਸਿੰਘ ਜੀ ਤੇਗ ਦੇ ਇੰਨੇ ਧਨੀ ਸਨ, ਜਿੱਧਰ ਨੂੰ ਉਹ ਫਿਰ ਜਾਂਦੇ ਸੀ, ਜਿੱਧਰ ਨੂੰ ਉਹਨਾਂ ਦਾ ਘੋੜਾ ਸੀਖ ਪਾਉਂਦਾ ਸੀ ਨਾ, ਦੁਸ਼ਮਣ ਇੱਕ ਦੂਜੇ ਤੇ ਡਿੱਗ ਡਿੱਗ ਕੇ ਜਾਨਾਂ ਬਚਾਉਂਦੇ ਸੀ। ਬਾਬਾ ਅਜੀਤ ਸਿੰਘ ਤੇਗ ਦੇ ਇੰਨੇ ਧਨੀ ਸੀ ਵੀ ਜਿੱਧਰ ਨੂੰ ਉਹ ਫਿਰ ਜਾਂਦੇ ਸੀ ਨਾ, ਜਿਸ ਤਰ੍ਹਾਂ ਕਿਸੇ ਕਿਸਾਨ ਦੀ ਸੁੱਕੀ ਕਣਕ ਨੂੰ ਬਾਵਰੋਲਾ ਉਡਾ ਕੇ ਲੈ ਜਾਂਦਾ, ਜਿਸ ਤਰ੍ਹਾਂ ਕੋਈ ਜਮਰਾਜ ਫੇਰਾ ਮਾਰ ਕੇ ਜਿਉਂਦੀਆਂ ਜਾਨਾਂ ਨੂੰ ਇੱਕ ਤਰ੍ਹਾਂ ਮੁਰਦਿਆਂ 'ਚ ਬਦਲਦੇ। ਗੁਰੂ ਕੇ ਸਿੱਖੋ, ਬਾਬਾ ਅਜੀਤ ਸਿੰਘ ਜੀ ਇੰਨਾ ਲੜਿਆ, ਇੰਨਾ ਚੰਗਾ ਲੜਿਆ ਵੀ ਇੱਕ ਵਾਰ ਦੁਸ਼ਮਣ ਦਲਾਂ ਦੇ ਆਹ ਲਾ ਲਾ ਕੇ ਰੱਖ ਦਿੱਤੇ। ਆਂਦੇ ਜਿੱਧਰ ਬਾਬੇ ਅਜੀਤ ਸਿੰਘ ਦਾ ਮਨ ਹੁੰਦਾ ਸੀ, ਘੋੜਾ ਵੀ ਉਧਰ ਨੂੰ ਤੁਰ ਪੈਂਦਾ ਸੀ। ਬਾਬਾ ਅਜੀਤ ਸਿੰਘ ਜੀ ਦੁਸ਼ਮਣ ਜਦੋਂ ਲੜਦਿਆਂ ਵੇਖਿਆ ਨਾ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਚਾਰ ਸਾਹਿਬਜ਼ਾਦਿਆਂ ਦੀ ਮੂਵੀ ਤੁਸੀਂ ਸਭ ਨੇ ਵੇਖੀ ਹੋਣੀ ਹੈ, ਪਰ ਗੁਰੂ ਕੇ ਸਿੱਖੋ, ਉਹਨਾਂ ਨੇ ਸੋਹਣਾ ਉਪਰਾਲਾ ਕੀਤਾ, ਪਰ ਜੋ ਬਾਬਾ ਅਜੀਤ ਸਿੰਘ ਨੇ ਉੱਥੇ ਜੰਗ ਲੜਿਆ ਨਾ, ਦੁਸ਼ਮਣ ਚ ਮੂੰਹ 'ਚ ਉਂਗਲਾਂ ਪਾ ਕੇ ਕਹਿੰਦੇ ਸੀ, ਜਾ ਅੱਲਾ, ਸੂਰਮੇ ਦੇ ਸ਼ਸਤਰ ਟੁੱਟ ਕੇ ਡਿੱਗ ਪਿਆ, ਪਰ ਅਜੇ ਬਾਹਾਂ ਦਾ ਬਲ ਨਹੀਂ ਖਤਮ ਹੋਇਆ। ਜੋ ਬਾਬਾ ਅਜੀਤ ਸਿੰਘ ਨੇ ਜੰਗ ਕੀਤਾ, ਉਹਨੂੰ ਮੂਵੀਆਂ ਬਿਆਨ ਨਹੀਂ ਕਰ ਸਕਦੀਆਂ। ਧੰਨ ਬਾਬਾ ਅਜੀਤ ਸਿੰਘ ਜੀ। ਗੁਰੂ ਕੇ ਸਿੱਖੋ, ਸਾਡੇ ਇਤਿਹਾਸ ਵਿੱਚ, ਹਿੰਦੂ ਇਤਿਹਾਸ ਰਾਣਾ ਸੰਗਰਾਮ ਹੋਇਆ।
ਆਂਦੇ ਉਹ ਐਡਾ ਬਹਾਦਰ ਸੀ, ਰਾਜਪੂਤ ਘਰਾਣੇ 'ਚ ਹੋਇਆ, ਉਹ ਐਡਾ ਜਵਾਨ ਸੀ, ਐਡਾ ਬਹਾਦਰ ਸੀ, ਉਹਦੀ ਲੜਦਿਆਂ ਲੜਦਿਆਂ ਇੱਕ ਅੱਖ ਚਲੇ ਗਈ, ਇੱਕ ਲੱਤ ਕੱਟੀ ਗਈ, ਇੱਕ ਹੱਥ ਕੱਟਿਆ ਗਿਆ ਤੇ ਸਰੀਰ ਉੱਤੇ ਅੱਸੀ ਹੋਰ ਉਹਦੇ ਜ਼ਖਮ ਸੀ। ਉਹ ਬਹਾਦਰ ਐਡਾ ਨਿਕਲਿਆ, ਉਹਨੇ ਅਕਬਰ ਦੇ ਅਗਾੜੀ ਆਪਣਾ ਸਿਰ ਨਹੀਂ ਝੁਕਾਇਆ। ਦੁਨੀਆ ਉੱਤੇ ਮਾਣ ਕਰਦੀ, ਉੱਤੇ ਸੋਹਲੇ ਗਾਉਂਦੀ ਆ, ਪਰ ਜਦੋਂ ਮੈਂ ਉਸ ਰਾਣਾ ਸੰਗਰਾਮ ਨੂੰ ਬਾਬਾ ਅਜੀਤ ਸਿੰਘ ਦੇ ਲਾਗੇ ਖੜਾ ਕਰਦਾ ਨਾ, ਤੇ ਉਹਦੀ ਬਹਾਦਰੀ ਮੈਨੂੰ ਪੌਣੀ ਨਜ਼ਰ ਆਉਂਦੀ ਆ। ਖਾਸ ਕਿਤੇ ਸਾਨੂੰ ਆਪਣੇ ਇਤਿਹਾਸ ਦੀ ਵਡਿਆਈ ਦਾ ਪਤਾ ਹੋਵੇ। ਮੇਰਾ ਭਾਵ ਕਿਸੇ ਨੂੰ ਛਟਿਆਉਣਾ ਨਹੀਂ, ਪਰ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਨਾ, ਉਦੋਂ ਫਿਰ ਉਹਦੀ ਬਹਾਦਰੀ ਮੈਨੂੰ ਪੌਣੀ ਨਜ਼ਰ ਆਉਂਦੀ ਆ। ਬਾਬੇ ਅਜੀਤ ਸਿੰਘ ਦੇ ਜਿਸਮ ਉੱਤੇ ਪੰਜ ਸੌ ਫੱਟ ਸਨ, ਪੰਜ ਸੌ, ਤਿੰਨ ਸੌ ਗੋਲੀ ਉਹਨਾਂ ਨੂੰ ਲੱਗੀ ਸੀ ਬਾਬਾ ਅਜੀਤ ਸਿੰਘ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪੁੱਤਰ ਨੂੰ ਮੈਦਾਨੇ ਜੰਗ ਨੂੰ ਤੋਰ ਕੇ ਨਾ
ਹਾਂ
ਤੇ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘਾ ਇੱਕ ਪੌੜੀ ਕਰ ਪੌੜੀ। ਮਹਾਰਾਜ ਕੀ ਕਰਨੀ ਜੇ? ਸਤਿਗੁਰੂ ਕਹਿਣ ਲੱਗੇ, ਮੈਂ ਕਿਲੇ ਦੀ ਕੰਧ ਤੇ ਚੜ੍ਹਨਾ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਮੀਂਹ ਦੀਆਂ ਕਣੀਆਂ ਤੇ ਗਿਣੀਆਂ ਜਾ ਸਕਦੀਆਂ, ਪਰ ਜਿੰਨੇ ਦੁਸ਼ਮਣ ਵੈਰੀ ਵਾਰ ਕਰ ਰਿਹਾ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਹਾਂ
ਕਿਲੇ ਦੀ ਕੰਧ ਤੇ ਚੜ੍ਹ ਕੇ ਕੀ ਕਰਨਾ ਜੇ? ਮਹਾਰਾਜ ਕਹਿਣ ਲੱਗੇ, ਮੈਂ ਕਿਲੇ ਦੀ ਕੰਧ ਤੇ ਚੜ੍ਹ ਕੇ ਵੇਖਣਾ ਕਿਹੜੀ ਤਲਵਾਰ ਮੇਰੇ ਪੁੱਤਰ ਦੀਆਂ ਬਾਹਾਂ ਨੂੰ ਕੱਟਦੀ ਆ, ਕਿਹੜਾ ਨੇਜਾ ਉਹਦੀ ਛਾਤੀ 'ਚ ਵੱਜਦਾ, ਕਿਹੜਾ ਤੀਰ ਉਹਦੇ ਮੱਥੇ 'ਚ ਵੱਜਦਾ, ਮੈਂ ਆਪਣੀਆਂ ਅੱਖਾਂ ਨਾਲ ਤੱਕਣਾ।
ਵਾਹਿਗੁਰੂ। ਹਾਂ ਹਾਂ
ਸਿੰਘ ਸ਼ਹੀਦ ਹੁੰਦੇ ਸੀ ਤੇ ਮਹਾਰਾਜ ਇੱਕ ਜੈਕਾਰਾ ਲਾਉਂਦੇ ਸੀ। ਜਦੋਂ ਬਾਬਾ ਅਜੀਤ ਸਿੰਘ ਹੋਇਆ ਨਾ ਸ਼ਹੀਦ, ਤੇ ਚਮਕੌਰ ਦੀ ਗੜ੍ਹੀ ਚੋਂ ਮੇਰੇ ਪਾਤਸ਼ਾਹ ਨੇ ਪੰਜ ਜੈਕਾਰੇ ਲਾਏ, ਪੰਜ।
ਹਾਂ ਹਾਂ
ਦਇਆ ਸਿੰਘ ਨੇ ਆਖਿਆ, ਮਹਾਰਾਜ ਪੁੱਤਰ ਸ਼ਹੀਦ ਹੋਇਆ ਤੇ ਖੁਸ਼ੀ ਕਿਹੜੀ ਗੱਲ ਦੀ? ਤੋ ਪਿਆਰੇ ਦਇਆ ਸਿੰਘਾ, ਇਹ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਆ? ਜਿਸ ਵਾਹਿਗੁਰੂ ਦੀ ਦਿੱਤੀ ਇਮਾਨ ਸੀ ਉਹਦੇ ਕੋਲ ਇਮਾਨਦਾਰੀ ਨਾਲ ਉਹਦੇ ਖਜ਼ਾਨੇ 'ਚ ਪਹੁੰਚ ਗਈ ਆ।
ਵਾਹਿਗੁਰੂ।
ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ। ਇਤਿਹਾਸ ਇੱਕ ਉਹ ਡਿਕਸ਼ਨਰੀ ਹੈ, ਇਤਿਹਾਸ ਇੱਕ ਉਹ ਡਾਇਰੈਕਟਰੀ ਹੈ ਜਿਹਦੇ ਵਿੱਚ ਅਜਿਹੇ ਕਰਮ ਨਹੀਂ ਲਿਖੇ ਜਾਂਦੇ ਜਿਹੜੇ ਅਸੀਂ ਆਪਣੇ ਬਦਲੇ ਕਰਦੇ ਹਾਂ।
ਹਾਂ ਹਾਂ
ਉਦਾਹਰਨ ਵਜੋਂ ਕਿਸੇ ਬੰਦੇ ਨੇ ਦਿਨ ਵਿੱਚ ਕਿੰਨੀ ਵਾਰ ਰੋਟੀ ਖਾਧੀ, ਇਤਿਹਾਸ ਇਹਦਾ ਚਰਚਾ ਨਹੀਂ ਕਰਦਾ।
ਹਾਂ ਹਾਂ
ਇੱਕ ਬੰਦੇ ਨੇ ਕਿੰਨੇ ਵਰੇ ਨੌਕਰੀ ਕੀਤੀ, ਇਹ ਇਤਿਹਾਸ ਵਿੱਚ ਕਿਤੇ ਨਹੀਂ ਲਿਖਿਆ ਮਿਲਦਾ। ਇੱਕ ਬੰਦੇ ਨੇ ਰਹਿਣ ਵਾਸਤੇ ਕਿੰਨੇ ਮਕਾਨ ਬਣਾਏ ਤੇ ਕਿੰਨੀਆਂ ਉਹਨੇ ਆਪਣੀ ਜ਼ਿੰਦਗੀ 'ਚ ਕਾਰਾਂ ਹੰਢਾਈਆਂ, ਇਹ ਇਤਿਹਾਸ ਵਿੱਚ ਕਿਤੇ ਨਹੀਂ ਲਿਖਿਆ ਮਿਲਦਾ। ਇਤਿਹਾਸ ਵਿੱਚ ਲਿਖਿਆ ਕੀ ਮਿਲਦਾ? ਕਿਸੇ ਮਰਦ ਗੁਰੂ ਨੇ ਤੱਤੀ ਤਵੀ ਤੇ ਕਿਤਨਾ ਚੌਂਕੜਾ ਲਾਇਆ। ਇਤਿਹਾਸ ਜ਼ਿਕਰ ਆਉਂਦਾ ਕਿ ਉਸ ਚਾਨਣੀ ਚੌਂਕ ਨੂੰ ਆਪਣੇ ਖੂਨ ਦੇ ਨਾਲ ਕਿਸ ਤਰ੍ਹਾਂ ਸਿੰਜਿਆ, ਤਿਲਕ ਔਰ ਜੰਜੂ ਦੀ ਕਿਤਨਾ ਰਾਖੀ ਕੀਤੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਮੇਰੇ ਕਲਗੀਧਰ ਪਾਤਸ਼ਾਹ ਦੇ ਚਾਰ ਪੁੱਤਰ ਸਨ, ਉਹਨਾਂ ਕਿਤਨਾ ਧਰਮ ਤੋਂ ਨਿਸ਼ਾਵਰ ਕਰ ਦਿੱਤੇ। ਇਤਿਹਾਸ ਦੇ ਪੰਨਿਆਂ ਤੇ ਅਜਿਹੀ ਜ਼ਿੰਦਗੀ ਛੱਡ ਜਾਣੀ ਜਿਹਨੂੰ ਕੌਮ ਪੜ੍ਹੇ ਤੇ ਇਕਰਾ ਖੇੜੇ ਵਿੱਚ ਆ ਜੇ। ਉਹ ਜਿਸ ਦਾਸਤਾਨ ਨੂੰ ਸੁਣਿਆ ਮੁਰਝਾਏ ਬੂਟੇ ਇਕਰਾ ਟਹਿਕ ਪੈਣ, ਔਰ ਜਿਸ ਕਹਾਣੀ ਨੂੰ ਸੁਣਦਿਆਂ ਕੌਮਾਂ ਗੁਲਾਮੀ ਦਾ ਅਹਿਸਾਸ ਕਰਕੇ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਹਜੋਕਾ ਮਾਰ ਕੇ ਬਾਹਰ ਹੋ ਜਾਣ, ਇਤਿਹਾਸ ਵਿੱਚ ਇਹੋ ਜਿਹਾ ਚਰਚਾ ਮਿਲਦਾ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡਾ ਪੁੱਤਰ ਸ਼ਹੀਦ ਹੋਇਆ। ਉੱਠਿਆ ਫਿਰ ਬਾਬਾ ਜੁਝਾਰ ਸਿੰਘ,
ਵਾਹਿਗੁਰੂ।
ਅੱਖਾਂ ਵਿੱਚ ਉਹ ਜੋਤੀ ਹੈ ਉਹ ਜਿਹਨੂੰ ਵੇਖ ਕੇ ਦੇਵਤੇ ਵੀ ਸੀਸ ਨਿਵਾਜਣ।
ਆਹਾ।
ਬਾਹਾਂ ਵਿੱਚ ਉਹ ਬਲ ਹੈ ਜਿਹਨੂੰ ਵੇਖ ਕੇ ਅਰਜਨ ਵੀ ਸ਼ਰਮਿੰਦਾ ਹੋ ਜੇ।
ਹਾਂ।
ਛਾਤੀ ਵਿੱਚ ਉਹ ਮਰਦਾਂ ਵਾਲਾ ਦਿਲ ਹੈ ਜਿਹਨੂੰ ਵੇਖ ਕੇ ਵੱਡੇ ਵੱਡੇ ਯੋਧੇ ਕੰਬ ਜਾਣ।
ਹਾਂ।
ਬੜਾ ਛੋਟਾ ਸੀ ਬਾਬਾ ਅਜੀਤ, ਬਾਬਾ ਜੁਝਾਰ ਸਿੰਘ, ਅਜੇ ਦਾੜ੍ਹੀ ਮੂੰਹ ਤੇ ਨਹੀਂ ਸੀ ਆਈ।
ਵਾਹਿਗੁਰੂ।
ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਸਨਮੁਖ ਖਲੋ ਗਿਆ, ਮਹਾਰਾਜ ਮੈਨੂੰ ਵੀ ਜੰਗ ਨੂੰ ਜਾਣ ਦੀ ਆਗਿਆ ਦਿੱਤੀ ਜਾਏ। ਸੁਣੀਏ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪੁੱਤ ਨੂੰ ਇਸ ਤਰ੍ਹਾਂ ਮੈਦਾਨੇ ਜੰਗ ਨੂੰ ਤੋਰ ਰਹੇ ਆ ਜਿਸ ਤਰ੍ਹਾਂ ਮੈਂ ਨਾ ਕੋ ਦੁਨਿਆਵੀ ਪਿਤਾ ਆਪਣੇ ਪੁੱਤਰ ਨੂੰ ਵਿਆਹ ਵਾਲੇ ਦਿਨ ਘੋੜੀ ਤੇ ਚੜਾ ਕੇ ਸਿਹਰੇ ਬੰਨ੍ਹ ਕੇ ਤਿਆਰ ਕਰਦਾ ਹੋਵੇ। ਮਹਾਰਾਜ ਆਪਣੇ ਇਸ ਤਰ੍ਹਾਂ ਪੁੱਤਰ ਨੂੰ ਤੋਰ ਰਹੇ ਆ। ਜਦੋਂ ਤੋਰਨ ਲੱਗੇ ਕੁਝ ਸਿੰਘਾਂ ਨੇ ਗੁਰੂ ਮਹਾਰਾਜ ਦੇ ਫੈਸਲੇ ਨੂੰ ਯੋਗ ਨਹੀਂ ਜਾਣਿਆ। ਉਹਨੇ ਆਖਿਆ ਦਰਵਾਜ਼ਾ ਨਹੀਂ ਖੋਲ੍ਹਣਾ। ਭਾਈ ਹਰਦਾਸ ਸਿੰਘ, ਭਾਈ ਖੜਕ ਸਿੰਘ, ਅਸੀਂ ਗੁਰੂ ਸਾਹਿਬ ਨਾਲ ਗੱਲ ਕਰਨ ਲੱਗੇ ਆਂ। ਮਹਾਰਾਜ ਇਹ ਕੀ ਲੋਹੜਾ ਮਾਰਨ ਲੱਗੇ ਜੇ, ਸਾਨੂੰ ਲੋਕ ਪੁੱਛਣਗੇ ਓਏ ਉਦੋਂ ਲੋਹੜੇ ਦੀਆਂ ਜਵਾਨੀਆਂ ਕੀ ਕਰਦੀਆਂ ਸੀ ਜਦੋਂ ਹਜ਼ੂਰ ਦੀਆਂ ਦੁੱਧ ਚੰਗ ਦੁੱਧ ਚੁੰਗਦੀਆਂ ਦੰਦੀਆਂ ਸ਼ਹੀਦ ਹੋ ਗਈਆਂ ਤੇ ਖਾਲਸਾ ਤਮਾਸ਼ਾ ਬਣ ਕੇ ਵੇਂਹਦਾ ਰਿਹਾ।
ਹਾਂ ਹਾਂ।
ਮਹਾਰਾਜ ਜੇ ਇੰਨਾ ਜਿਗਰਾ ਵੱਡਾ ਕਰ ਲਿਆ ਜੇ ਤੇ ਪਹਿਲਾਂ ਸਾਨੂੰ ਲੜ ਲੈਣ ਦਿਓ। ਮਹਾਰਾਜ ਸਾਨੂੰ ਲੋਕ ਪੁੱਛਣਗੇ, ਤੁਹਾਡਾ ਵੱਧ ਅਧਿਕਾਰ ਹੈ, ਤੁਹਾਡਾ ਪੁੱਤਰ ਹੈ, ਪਰ ਮਹਾਰਾਜ ਸਾਡੇ ਪਿਆਰ ਨੂੰ ਇੰਨਾ ਨਾ ਛਿਕਾਓ। ਅਸੀਂ ਇਹਨੂੰ ਗਰਾਹੀਆਂ ਦੇ ਕੇ ਪਾਲਿਆ, ਮੋਢਿਆਂ ਤੇ ਹੂਟੇ ਦਿੰਦੇ ਰਹੇ, ਇਹਨੂੰ ਬਾਣੀਆਂ ਕੰਠ ਕਰਾਈਆਂ, ਮਹਾਰਾਜ ਸ਼ਸਤਰ ਵਿੱਦਿਆ ਸਿਖਾਈ ਆ।
ਸਾਡਾ ਇਹ ਭਰਾਵਾਂ ਵਰਗਾ, ਪਰ ਸਾਨੂੰ ਲੋਕ ਪੁੱਛਣਗੇ ਵੀ ਤੁਸੀਂ ਕੀ ਕਰਦੇ ਸੀ। ਮਹਾਰਾਜ, ਇਹ ਲਾਂਭਿਆਂ ਦਾ ਟੋਕਰਾ ਸਿਰ ਤੇ ਕੌਣ ਚੁੱਕੂਗਾ? ਮੇਰੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸਿੱਖੋ, ਮੈਂ ਉਹ ਸੌਦਾਗਰ ਨਹੀਂ ਜਿਹੜਾ ਤੁਹਾਡੇ ਪਿਆਰ ਦੀ ਕਦਰ ਨੂੰ ਨਾ ਜਾਣਾਂ, ਪਰ ਮੈਨੂੰ ਵੀ ਲੋਕ ਪੁੱਛਣਗੇ ਵੀ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਬਚਾ ਕੇ ਰੱਖ ਲਏ ਤੇ ਬਗਾਨੇ ਮਰਾਤੇ। ਸਿੰਘੋ, ਦਰਵਾਜ਼ਾ ਖੋਲ ਦਿਓ, ਹੁਕਮ ਦੀ ਤਮੀਲ ਹੋਈ। ਦਰਵਾਜ਼ਾ ਕੰਬਦਿਆਂ ਹੱਥਾਂ ਨਾਲ ਸਿੱਖਾਂ ਨੇ ਖੋਲ੍ਹਿਆ ਤੇ ਬਾਬਾ ਜੁਝਾਰ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਤੋਰਿਆ ਨਾ ਤੇ ਆਖਿਆ, ਪੁੱਤਰ ਜੁਝਾਰ ਸਿੰਘਾ, ਹੁਣ ਘੋੜੇ ਜਿਹੜੇ ਉਹ ਸ਼ਹੀਦ ਹੋ ਗਏ, ਤੈਨੂੰ ਪੈਦਲ ਜਾਣਾ ਪੈਣਾ। ਤੇ ਬਾਬਾ ਜੁਝਾਰ ਸਿੰਘ ਆਂਦੇ ਇੰਨਾ ਚੰਗਾ ਲੜਿਆ, ਲੜਦਾ ਲੜਦਾ ਏਡੀ ਦੂਰ ਤੱਕ ਚਲੇ ਗਿਆ ਵੀ ਇੱਕ ਨਾ ਦੁਸ਼ਮਣ ਦਲਾਂ ਦੇ ਆਹੂ ਲਾ ਲਾ ਕੇ ਰੱਖ ਦਿੱਤੇ। ਕਲਗੀਆਂ ਵਾਲੇ ਪਾਤਸ਼ਾਹ ਉੱਚੀ ਟਿੱਬੀ ਤੇ ਬਹਿ ਕੇ ਖਿੱਚ ਖਿੱਚ ਕੇ ਤੀਰ ਮਾਰ ਕੇ ਉਸ ਮੁਗਲਾਂ ਦੇ ਘੇਰੇ ਨੂੰ ਤੋੜ ਕੇ ਆਪਣੇ ਪੁੱਤਰ ਨੂੰ ਲੜਦਾ ਵੇਖ ਰਹੇ ਆ। ਆਂਦੇ ਬਾਬਾ ਜੁਝਾਰ ਸਿੰਘ ਇੰਨਾ ਚੰਗਾ ਲੜਿਆ, ਦੁਸ਼ਮਣ ਨੂੰ ਹੈਰਾਨ ਕਰ ਦਿੱਤਾ। ਆਖਰ ਸੂਰਮੇ ਦੀ ਤੇਗ ਟੁੱਟੀ, ਅਭਿਮਨੂ ਵਾਂਗੂ ਨਿਹੱਥਾ ਹੀ ਘੇਰਿਆ ਗਿਆ। ਉਸ ਫੁੱਲ ਵਰਗੇ ਸਰੀਰ ਨੂੰ ਦੁਸ਼ਮਣਾਂ ਨੇ ਫੀਤਾ ਫੀਤਾ ਕਰਕੇ ਰੱਖ ਦਿੱਤਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਉਸੇ ਤਰ੍ਹਾਂ ਫੇਰ ਪੰਜ ਜੈਕਾਰੇ ਲਾਏ ਆ ਤੇ ਉਸ ਮਾਲਕ ਦਾ ਧੰਨਵਾਦ ਤੇ ਸ਼ੁਕਰਾਨਾ ਕੀਤਾ। ਮੇਰੇ ਪਾਤਸ਼ਾਹ ਆਪ ਜੰਗ ਨੂੰ ਜਾਣ ਨੂੰ ਤਿਆਰ ਹੋ ਗਏ ਆ। ਕੁਝ ਸਿੰਘਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਪੰਥ ਦਾ ਮੂਲ ਹੋ, ਤੁਸੀਂ ਪੰਥ ਦੀਆਂ ਜੜ੍ਹਾਂ ਹੋ। ਮਹਾਰਾਜ, ਜੇ ਤੁਸੀਂ ਇਸ ਗੜ੍ਹੀ ਦੇ ਵਿੱਚੋਂ ਸੁਰੱਖਿਅਤ ਨਿਕਲ ਜਾਓਗੇ ਤੇ ਮਹਾਰਾਜ ਤੁਸੀਂ ਸਾਡੇ ਵਰਗੇ ਹਜ਼ਾਰਾਂ ਸਿੰਘ ਫਿਰ ਤਿਆਰ ਕਰ ਲੋਗੇ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਿੰਘਾਂ ਦੀ ਬੇਨਤੀ ਨੂੰ ਮੰਨ ਕੇ ਇਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲੇ ਨਾ, ਤੇ ਫਿਰ ਉਹ ਡਰ ਕੇ ਨਹੀਂ ਨਿਕਲੇ। ਮਹਾਰਾਜ ਨੇ ਨਾਰਾ ਲਾਇਆ, ਪੀਰੇ ਹਿੰਦ ਮੈਂ ਰਵਤਾ, ਓਏ ਹਿੰਦ ਦਾ ਪੀਰ ਜਾ ਰਿਹਾ ਜੇ, ਜੇ ਕਿਸੇ ਵਿੱਚ ਜੁਰਤ ਹੈ ਤੇ ਮੈਨੂੰ ਫੜ ਕੇ ਵਿਖਾਓ। ਇਹ ਗੱਲ ਚੇਤੇ ਰੱਖਿਓ, ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਇਸ ਚਮਕੌਰ ਦੀ ਗੜ੍ਹੀ ਚੋਂ ਨਿਕਲਣ ਲੱਗੇ ਨਾ ਤੇ ਪੈਰਾਂ ਤੋਂ ਜੋੜਾ ਲਾਹਤਾ ਸੀ। ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਕੋਮਲ ਚਰਨਾਂ ਦੇ ਵਿੱਚੋਂ ਕਦੀ ਜੋੜਾ ਨਹੀਂ ਸੀ ਲਾਹਿਆ, ਅੱਜ ਜੋੜਾ ਕਿਉਂ ਲਾਹਤਾ ਜੇ? ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਪਿਆਰੇ ਦਇਆ ਸਿੰਘ ਜੀ, ਮੈਦਾਨੇ ਜੰਗ ਵਿੱਚ ਮੇਰੇ ਸਿੰਘ ਲੜ ਕੇ ਸ਼ਹੀਦ ਹੋਏ ਆ, ਉਹਨਾਂ ਦੇ ਦਸਤਾਰੇ ਖੁੱਲੇ ਹੋਣਗੇ, ਉਹਨਾਂ ਦੇ ਕੇਸ ਖੁੱਲੇ ਹੋਣਗੇ, ਉਹ ਉਹਨਾਂ ਦੇ ਕੇਸਾਂ ਨੂੰ ਜੋੜਾ ਲੱਗ ਜੇ, ਮੈਂ ਦੇਣ ਕਿੱਥੇ ਦਊਂਗਾ? ਕਲਗੀਆਂ ਵਾਲੇ ਪਾਤਸ਼ਾਹ ਨੇ ਇੰਨਾ ਕੇਸਾਂ ਦੇ ਨਾਲ ਪਿਆਰ ਕੀਤਾ। ਗੁਰੂ ਕੇ ਸਿੱਖੋ, ਆਪਣੇ ਸਿੰਘਾਂ ਨਾਲ ਕਿੰਨਾ ਪਿਆਰ ਕੀਤਾ। ਜੇ ਅਜੇ ਵੀ ਤੂੰ ਸਿੱਖੀ ਨਾ ਧਾਰਨ ਕਰੇ ਤੇ ਸਾਡੇ ਤੋਂ ਵੱਧ ਕਿਸਮਤ ਬੰਦਾ ਦੁਨੀਆ 'ਚ ਹੋਰ ਕੋਈ ਨਹੀਂ ਹੋ ਸਕਦਾ। ਕਲਗੀਧਰ ਪਾਤਸ਼ਾਹ ਮਹਾਰਾਜ ਤੁਰੇ ਆ, ਇਤਿਹਾਸ ਕਹਿੰਦਾ ਬਿਜਲੀ ਚਮਕੀ ਆ, ਬਾਬਾ ਅਜੀਤ ਸਿੰਘ ਦਾ ਸਰੀਰ ਪਿਆ, ਬਾਬਾ ਅਜੀਤ ਸਿੰਘ ਦਾ ਸਰੀਰ ਪਿਆ। ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਜੀ ਮੈਨੂੰ ਐਉਂ ਲੱਗਦਾ ਜਿਸ ਤਰ੍ਹਾਂ ਪੁੱਤਰ ਅਜੀਤ ਸਿੰਘ ਦਾ ਤੁਹਾਡਾ ਸਰੀਰ ਪਿਆ, ਜੇ ਤੁਹਾਡਾ ਹੁਕਮ ਹੋਵੇ ਤੇ ਦੋ ਗਜ ਤੇ ਚਾਦਰ ਪਾ ਦਿਆਂ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਪਿਆਰੇ ਦਇਆ ਸਿੰਘ, ਜੇ ਤੇਰੇ ਕੋਲ ਸਾਰਿਆਂ ਤੇ ਪਾਉਣ ਨੂੰ ਚਾਦਰ ਹੈਗੀ ਹੈ ਨਾ, ਤੇ ਫੇਰ ਤੇ ਜੀਤ ਸਿੰਘ ਤੇ ਵੀ ਪਾ ਦੀ, ਜੇ ਤੇਰੇ ਕੋਲ ਨਹੀਂ ਤੇ ਫਿਰ ਜੀਤ ਸਿੰਘ ਨਾਲੋਂ ਮੇਰੇ ਉਹ ਵੱਧ ਪਿਆਰੇ। ਆਓ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕੀ ਕਹਿ ਰਹੇ ਭਾਈ ਦਇਆ ਸਿੰਘ ਨੂੰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਦਸ ਜਾਮੇ ਧਾਰੇ, ਤੇਰੇ ਦੇਸ਼ ਵਿੱਚ ਵਿਚਰੇ, ਤੇਰੇ ਵਿੱਚ ਵਿਚਰੇ, ਕਿ ਇਹ ਸਿੱਖੀ ਪ੍ਰਫੁੱਲਤ ਹੋ ਸਕੇ, ਮਨੁੱਖ ਆਦਰਸ਼ਵਾਦੀ ਬਣ ਸਕੇ, ਤਕੜਾ ਕੋਈ ਮਾੜੇ ਨੂੰ ਸਤਾਵੇ ਨਾ, ਕਮਜ਼ੋਰਾਂ ਦਾ ਰਾਜ ਸੱਤਾ ਵਿੱਚ ਹਿੱਸਾ ਹੋਵੇ। ਇਹ ਤੇਰੇ ਵਾਸਤੇ ਸਭ ਕੁਝ ਕੀਤਾ। ਤੇ ਸਿੱਖਾ ਜਾਣ ਲੱਗਾ, ਪੱਲੇ ਝਾੜ ਗਿਆ ਤੇ ਕਹਿਣ ਲੱਗਾ, ਮੇਰਾ ਜਿਹੜੇ ਤੁਸੀਂ ਪੰਜ ਮੈਂ ਹੀ ਆ, ਤੁਹਾਡੇ ਵਿੱਚ ਮੈਂ ਹੀ ਵਿਚਰੂੰਗਾ, ਮੇਰਾ ਹੁਕਮ ਵੀ ਤੁਹਾਡਾ, ਮੇਰੀ ਕਲਗੀ ਵੀ ਤੁਹਾਡੀ, ਮੇਰਾ ਸਭ ਕੁਝ ਤੁਹਾਡਾ। ਗੁਰੂ ਕੇ ਸਿੱਖੋ, ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਨਾ ਛਕਿਆ, ਉਹ ਨੁਗਰੇ ਪੁਣੇ ਦੀ ਜੂਠ ਲਾਹ ਕੇ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਨਾਦੀ ਪੁੱਤਰ ਬਣੋ। ਨੌਜਵਾਨੋ, ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਜੇ, ਬੜੀ ਮਾਇਆ ਵੀ ਦਿੰਦੇ ਜੇ, ਬੜਾ ਪਿਆਰ ਕਰਦੇ, ਬੜੀਆਂ ਸਲਫੀਆਂ ਲਵਾਉਂਦੇ ਜੇ। ਜੇ ਸਾਡੇ ਨਾਲ ਪਿਆਰ ਕਰਦੇ ਜੇ ਨਾ, ਤੇ ਫਿਰ ਗੁਰੂ ਨਾਨਕ ਮਹਾਰਾਜ ਦੀ ਸਿੱਖੀ ਨਾਲ ਪਿਆਰ ਕਰੋ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੇ। ਉਹ ਛੋਟੇ ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੇ, ਤੇ ਸੱਤ ਤੇ ਨੌ ਸਾਲ ਦੇ ਬੱਚੇ ਨੂੰ ਅਜੇ ਤੱਕ ਕਿਸੇ ਨੇ ਬਾਬਾ ਨਹੀਂ ਜੀ ਆਖਿਆ।
ਹਾਂ ਹਾਂ
ਇਹ ਉਹਨਾਂ ਦੀ ਮਹਾਨਤਾ ਦਾ ਚਿੰਨ੍ਹ ਹੈ, ਜਿਨ੍ਹਾਂ ਨੇ ਕੌਮ ਨੂੰ ਇੱਕ ਲੀਡ ਦਿੱਤੀ ਆ, ਜਿਨ੍ਹਾਂ ਨੇ ਸਾਨੂੰ ਇੱਕ ਜ਼ਿੰਦਗੀ ਜਿਉਣ ਦਾ ਢੰਗ ਸਿਖਾਇਆ। ਤੇ ਉਹ ਫੁੱਲ ਜਿਨ੍ਹਾਂ ਨੂੰ ਜਰਾ ਜਿੰਨੀ ਤੱਤੀ ਵਾ ਲੱਗੇ ਤੇ ਉਹ ਕੁਮਲਾ ਸਕਦੇ ਸੀ, ਉਹ ਸੀ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ, ਜਿਨ੍ਹਾਂ ਨੇ ਹਰ ਮੁਸੀਬਤ ਵਿੱਚ ਸਾਨੂੰ ਖਿੜੇ ਮੱਥੇ ਰਹਿਣ ਦੀ ਜਾਚ ਸਿਖਾਈ।
ਹਾਂ ਹਾਂ
ਇੱਕ ਪਾਸੇ ਸਾਰੇ ਦੁਨੀਆ ਦੇ ਸੁੱਖ ਵਾ ਤੇ ਇੱਕ ਪਾਸੇ ਸਿੱਖੀ ਆ। ਤੇ ਸਾਹਿਬਜ਼ਾਦੇ ਕਹਿ ਰਿਹਾ, ਜਿੰਨਾ ਚਿਰ ਜੀਵਾਂਗੇ ਓਨਾ ਚਿਰ ਧਰਮ ਵਿੱਚ ਰਹਿ ਕੇ ਜੀਵਾਂਗੇ, ਧਰਮ ਵਿੱਚ।
ਆਹਾ। ਵਾਹਿਗੁਰੂ।
ਇੱਕ ਪਾਸੇ ਦੁਨੀਆ ਦੇ ਲਾਲਚ, ਦੁਨੀਆ ਦੇ ਸੁੱਖ ਤੇ ਇੱਕ ਪਾਸੇ ਮੌਤ ਖਲੋਤੀ ਆ। ਨੌਜਵਾਨੋ ਵੀਰੋ, ਕੋਈ ਝਾਤੀ ਮਾਰੋ ਆਪਣੇ ਅੰਦਰ, ਗੁਰੂ ਸਾਨੂੰ ਸੋਝੀ ਬਖਸ਼ ਕਰੇ। ਇਹ ਪ੍ਰਣ ਕਰਕੇ ਜਾਇਓ ਕਿ ਅਸੀਂ ਸਾਹਿਬਜ਼ਾਦਿਆਂ ਨੂੰ ਕਦੇ ਪਿੱਠ ਨਹੀਂ ਵਿਖਾਉਣੀ, ਉਹਨਾਂ ਵੱਲੇ ਆਪਣਾ ਮੁੱਖ ਰੱਖਣਾ।
ਆਹ।
ਤੇ ਕਿਤੇ ਸਿੱਖੀ ਧਾਰਨ ਕਰਕੇ ਵੇਖਿਓ, ਸਿੱਖੀ ਦੇ ਵਿੱਚ ਲੱਭਦਾ ਕੀ ਕੋਈ ਤੇ ਕਿੰਨੇ ਸੁੱਖ ਆ। ਸਾਹਿਬਜ਼ਾਦੇ ਸਾਰਾ ਇਤਿਹਾਸ ਤੇ ਨਹੀਂ ਮੈਂ ਹੁਣ ਕਹਿਣਾ, ਆਖਰੀ ਕਵਿਤਾ ਮੈਂ ਕਹਿਣ ਲੱਗਾ। ਜਦੋਂ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਨ ਲੱਗੇ ਨਾ, ਤੇ ਜਿਹੜੀ ਚਿਣਦਿਆਂ ਚਿਣਦਿਆਂ ਨੀਂਹ ਜਦੋਂ ਗੋਡਿਆਂ ਤੱਕ ਆਈ ਨਾ,
ਆਹਾ।
ਤੇ ਸੂਬਾ ਸਰਹੰਦ ਨੂੰ ਪੁੱਛਿਆ ਗਿਆ ਵੀ ਨੀਂਹ ਟੇਢੀ ਹੋ ਰਹੀ ਆ। ਉਹਨੇ ਆਖਿਆ, ਨੀਂਹ ਨਹੀਂ ਟੇਢੀ ਕਰਨੀ, ਇੱਟ ਨਹੀਂ ਝਾੜਨੀ, ਇਹਨਾਂ ਦੀਆਂ ਚੱਪੜੀਆਂ ਝਾੜ ਦਿੱਤੀਆਂ ਜਾਣ।
ਆਹਾ।
ਤੇ ਸਾਹਿਬਜ਼ਾਦਿਆਂ ਦੇ ਗੋਡੇ ਝਾੜ ਦਿੱਤੇ ਗਏ ਸੀ।
ਵਾਹਿਗੁਰੂ।
ਉਹਨਾਂ ਫਿਰ ਵੀ ਸਿੱਖੀ ਤੋਂ ਮੂੰਹ ਨਹੀਂ ਸੀ ਮੋੜਿਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪੁੱਤਰ ਚਾਰੇ ਸ਼ਹੀਦ ਹੋ ਗਏ ਤੇ ਮਾਛੀਵਾੜੇ ਚ ਮਹਾਰਾਜ ਸਾਨੂੰ ਸੁੱਖ ਦੇਣ ਵਾਸਤੇ ਕਿੰਨੇ ਉਹਨਾਂ ਕਸ਼ਟ ਸਹਾਰੇ।
ਆਹ।
ਜਦੋਂ ਰਾਏਕੋਟ ਗਏ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਮਹਾਰਾਜ ਨੇ ਕਾਹੀ ਦਾ ਬੂਟਾ ਪੁੱਟਿਆ ਸੀ, ਉੱਥੋਂ ਨੂਰੇ ਮਾਹੀ ਨੂੰ ਮਹਾਰਾਜ ਨੇ ਖਬਰ ਲਾਉਣ ਵਾਸਤੇ ਘੱਲਿਆ ਸੀ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਜਦੋਂ ਨੂਰੇ ਨੇ ਆ ਕੇ ਸਾਰੀ ਕਹਾਣੀ ਰੋ ਰੋ ਕੇ ਦੱਸੀ ਨਾ, ਕਲਗੀਆਂ ਵਾਲੇ ਕੀ ਪੁੱਛ ਰਹੇ ਵੀ ਮੇਰੇ ਪੁੱਤਰ ਕਿਤੇ ਡੋਲੇ ਨਹੀਂ? ਜਦੋਂ ਵਜ਼ੀਰ ਖਾਨ ਨੇ ਡਰਾਵੇ ਦਿੱਤੇ, ਮੇਰੇ ਪੁੱਤ ਕਿਤੇ ਘਬਰਾਏ ਤਾਂ ਨਹੀਂ? ਜਿਤਨਾ ਨੂਰਾ ਰੋ ਰੋ ਕੇ ਕਹਾਣੀ ਦੱਸ ਰਿਹਾ ਤੇ ਕਲਗੀਆਂ ਵਾਲੇ ਪਾਤਸ਼ਾਹ ਆਪਣੇ ਪੁੱਤਰਾਂ ਦਾ ਹਾਲ ਪੁੱਛ ਰਿਹਾ। ਗੁਰੂ ਖਾਲਸਾ ਜੀ, ਇਸ ਚੀਜ਼ ਨੂੰ ਗਾ ਲੈਣਾ, ਸੁਣ ਲੈਣਾ, ਲਿਖ ਲੈਣਾ ਬੜਾ ਆਸਾਨ ਆ, ਪਰ ਜਦੋਂ ਉੱਤੇ ਵਾਪਰੇ ਨਾ ਫਿਰ ਪਤਾ ਲੱਗਦਾ।
ਆਹਾ। ਵਾਹਿਗੁਰੂ।
ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਾਰਾ ਸਰਬੰਸ ਵਾਰ ਕੇ ਸਾਨੂੰ ਇਹ ਸਰਦਾਰੀਆਂ ਦਿੱਤੀਆਂ।
ਆਹਾ। ਵਾਹਿਗੁਰੂ।
ਆ ਜਦੋਂ ਦਿਨ ਆਉਂਦੇ ਹੁੰਦੇ ਆ ਨਾ, ਪੋਹ ਦੇ ਦਿਨ, ਛੇ ਪੋਹ ਦੇ ਦਿਨ ਆ, ਛੇ ਪੋਹ ਦੀ ਰਾਤ ਨਿਕਲੀ ਆ। ਮੈਂ ਵੇਖਿਆ ਜਿਹੜੇ ਸ਼ਰਧਾਲੂ ਸਿੱਖ ਵਾ ਨਾ ਫਤਿਹਗੜ੍ਹ ਸਾਹਿਬ ਦੇ, ਭਾਈ ਤੇਜਵੀਰ ਸਿੰਘ ਜੀ, ਉਹ ਆਸਣ ਆਪਣੇ ਮੰਜਿਆਂ ਤੋਂ ਥੱਲੇ ਲਾਹ ਲੈਂਦੇ ਆ ਵੀ ਇਹਨਾਂ ਦਿਨਾਂ 'ਚ ਅਸੀਂ ਮੰਜਿਆਂ ਤੇ ਨਹੀਂ ਚੜ੍ਹ ਕੇ ਸੌਣਾ, ਇਹਨਾਂ ਦਿਨਾਂ 'ਚ ਅਸੀਂ ਭੁੰਜੇ ਆਸਣ ਕਰ ਲੈਣੇ ਆ।
ਆਹਾ। ਵਾਹਿਗੁਰੂ।
ਮੇਰੇ ਗੁਰੂ ਦੇ ਪੁੱਤਰ ਠੰਡੇ ਬੁਰਜ 'ਚ ਭੁੰਜੇ ਪਏ ਸਨ।
ਤਨ ਤੇ ਕੋਈ ਕੱਪੜਾ ਨਹੀਂ ਸੀ, ਪੇਟੋਂ ਭੁੱਖੇ ਸੀ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜਾਮਾ ਲੀਰੋ ਲੀਰ ਹੋ ਗਿਆ, ਪੈਰਾਂ ਵਿੱਚ ਬੁੱਕ ਬੁੱਕ ਛਾਲੇ ਪਏ ਆ, ਟਿੰਡ ਦਾ ਸਰਾਣਾ ਲਾ ਕੇ ਭੁੰਜੇ ਹੀ ਮਾਛੀਵਾੜੇ ਪਏ।
ਵਾਹ।
ਕਿਹਦੇ ਵਾਸਤੇ? ਉਹ ਸਾਨੂੰ ਸਿੱਖ ਦੇਣ ਵਾਸਤੇ। ਇਸ ਕਰਕੇ ਇਹਨਾਂ ਦਿਨਾਂ 'ਚ ਆਪਣੇ ਧੀਆਂ ਪੁੱਤਰਾਂ ਦੇ ਪੰਜ ਛੇ ਦਿਨ ਜਿਹੜੇ ਆ ਨਾ, ਛੇ ਪੋਹ ਤੋਂ ਲੱਗ ਕੇ ਤੇਰਾਂ ਪੋਹ ਤੱਕ, ਇਹ ਪੰਜ ਛੇ ਦਿਨ ਵਿਚਾਰ ਲਿਆ ਕਰੋ। ਇਹਨਾਂ ਦਿਨਾਂ 'ਚ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੁੜ ਕੇ ਵਿਆਹ ਕਰੋ। ਗੁਰੂ ਕਿਰਪਾ ਕਰੇ।